ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲਕਾਂਡ ਦੇ ਵਿੱਚ ਇੱਕ ਤੋਂ ਬਾਅਦ ਇੱਕ ਮੋੜ ਆਉਂਦੇ ਦਿਖਾਈ ਦੇ ਰਹੇ ਨੇ। ਜਿੱਥੇ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਤਾਂ ਉੱਥੇ ਇੱਕ ਵੱਡਾ ਬਿਆਨ ਵੀ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਖਦਸ਼ਾ ਜਤਾਇਆ ਜਾ ਰਿਹਾ ਕਿ ਪੰਜਾਬ ਪੁਲਿਸ ਦੇ ਅੰਡਰ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ। ਦਰਅਸਲ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਵਕੀਲ ਹਰਪਾਲ ਸਿੰਘ ਖਾਰਾ ਨੂੰ ਮਿਲਣ ਬਠਿੰਡਾ ਪਹੁੰਚੇ ਤਾਂ ਵਕੀਲ ਖਾਰਾ ਦਾ ਵੱਡਾ ਬਿਆਨ ਸਾਹਮਣੇ ਆਇਆ। ਵਕੀਲ ਖਾਰਾ ਦਾ ਕਹਿਣਾ ਹੈ ਕਿ ਬਠਿੰਡਾ ਪੁਲਿਸ ਦੇ ਅੱਗੇ ਕਦੇ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਸਰੰਡਰ ਨਹੀਂ ਕਰੇਗਾ। ਜੇ ਸਰੰਡਰ ਕੀਤਾ ਜਾਵੇਗਾ ਤਾਂ ਮਹਿਜ਼ ਕੋਰਟ ਦੇ ਵਿੱਚ। ਇਸ ਦੇ ਨਾਲ ਸਾਨੂੰ ਇਹ ਸ਼ੱਕ ਹੈ ਕਿ ਪੰਜਾਬ ਪੁਲਿਸ ਦੇ ਅੰਡਰ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਬਲਜਿੰਦਰ ਸਿੰਘ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਬੇਵਜ੍ਹਾ ਫਸਾਇਆ ਜਾ ਰਿਹਾ, ਉਸ ਦਾ ਕੋਈ ਕਸੂਰ ਨਹੀਂ ਹੈ। ਉਹਨਾਂ ਕਿਹਾ ਕਿ ਇੱਕ ਲੜਕੀ ਜ਼ਰੂਰ ਸਾਡੇ ਘਰ ਆਈ ਸੀ ਅਤੇ ਉਸ ਦੇ ਵੱਲੋਂ ਮਾਫੀ ਵੀ ਮੰਗੀ ਗਈ, ਸਾਡੇ ਵੱਲੋਂ ਪੈਸੇ ਵੀ ਦਿੱਤੇ ਗਏ। ਮੇਰਾ ਪੁੱਤ ਅੰਮ੍ਰਿਤਪਾਲ ਸਿੰਘ ਮਹਿਰੋਂ ਉਸ ਵੇਲੇ ਘਰੇ ਹੀ ਸੀ ਤੇ ਉਸ ਕੁੜੀ ਬਾਰੇ ਸਾਨੂੰ ਕੁਝ ਨਹੀਂ ਪਤਾ। ਦਰਅਸਲ ਉਹਨਾਂ ਦੱਸਿਆ ਕਿ ਕਈ ਸਾਲ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਰੋਜ਼ਗਾਰ ਦੇ ਲਈ ਏਜੰਟ ਦੇ ਥਰੂ ਮਲੇਸ਼ੀਆ ਗਿਆ ਸੀ, ਪਰ ਉੱਥੇ ਰੋਜ਼ਗਾਰ ਨਾ ਮਿਲਣ ਕਾਰਨ ਉਹ ਵਾਪਸ ਪਰਤ ਗਿਆ। ਇਸੇ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਨਿਹੰਗ ਸਿੰਘ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਨੇ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਰਿਮਾਂਡ ਤੋਂ ਬਾਅਦ ਪੁਲਿਸ ਦੇ ਹੱਥੇ ਕੁਝ ਵੀ ਨਹੀਂ ਲੱਗਿਆ। ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਦਾ ਕਹਿਣਾ ਹੈ ਕਿ ਅਸੀਂ ਕੋਰਟ ਦੇ ਵਿੱਚ ਮੰਗ ਕਰਾਂਗੇ ਕਿ ਜਿਹੜੇ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇ, ਕਿਉਂਕਿ ਬਠਿੰਡਾ ਪੁਲਿਸ ਦੇ ਵੱਲੋਂ 5 ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਕੁਝ ਵੀ ਇਹਨਾਂ ਤੋਂ ਹਾਸਲ ਨਹੀਂ ਹੋਇਆ। ਸੋਸ਼ਲ ਮੀਡੀਆ ਤੇ ਅਫਵਾਹ ਉਡਾਈ ਜਾ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਣੇ ਆਪ ਨੂੰ ਸਰੰਡਰ ਕਰੇਗਾ, ਇਹ ਸਰਾਸਰ ਅਫਵਾਹ ਹੈ। ਵਕੀਲ ਖਾਰਾ ਦੇ ਵੱਲੋਂ ਜਿਹੜੀ ਧੁੰਦ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ ਹੈ, ਉਸ ਨੂੰ ਪੂਰੇ ਤਰੀਕੇ ਦੇ ਨਾਲ ਸਾਫ਼ ਕੀਤਾ ਗਿਆ। ਵੱਡਾ ਬਿਆਨ ਦਿੱਤਾ ਗਿਆ, ਕਿਹਾ ਹੈ ਕਿ ਬਠਿੰਡਾ ਪੁਲਿਸ ਦੇ ਅੱਗੇ ਕਦੇ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਸਰੰਡਰ ਨਹੀਂ ਕਰੇਗਾ। ਸਰੰਡਰ ਕਰੇਗਾ ਤਾਂ ਸਿਰਫ ਕੋਰਟ ਦੇ ਵਿੱਚ। ਤੇ ਸਾਨੂੰ ਤਾਂ ਇਹ ਸ਼ੱਕ ਵੀ ਹੈ ਕਿ ਪੰਜਾਬ ਪੁਲਿਸ ਦੇ ਅੰਡਰ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ। ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਭਾਬੀ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆ ਚੁੱਕੀ ਹੈ। ਇਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਕਈ ਵੱਡੇ ਖੁਲਾਸੇ ਹੋਏ ਨੇ। ਸੋਸ਼ਲ ਮੀਡੀਆ ਇਨਫਲੂਐਂਸਰ ਦਾ ਬੀਤੇ ਦਿਨੀ 12 ਜੂਨ ਨੂੰ ਕਤਲ ਕਰ ਦਿੱਤਾ ਗਿਆ ਸੀ। ਕਮਲ ਕੌਰ ਭਾਬੀ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸਦੇ ਸਾਥੀਆਂ ਨੇ ਗਲਾ ਘੁੱਟ ਕੇ ਮਾਰਿਆ ਸੀ। ਹੁਣ ਕਮਲ ਕੌਰ ਭਾਬੀ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਸ ਦੇ ਨਾਲ ਸਰੀਰਕ ਛੇੜਛਾੜ ਬਾਰੇ ਕੁਝ ਵੀ ਮੈਂਸ਼ਨ ਨਹੀਂ ਕੀਤਾ ਗਿਆ, ਜਦੋਂ ਕਿ ਰਿਪੋਰਟ ਦੇ ਵਿੱਚ ਮੌਤ ਦਾ ਮੁੱਖ ਕਾਰਨ ਗਲਾ ਘੁੱਟ ਕੇ ਮਾਰਨਾ ਦੱਸਿਆ ਗਿਆ।
ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਮ੍ਰਿਤਕ ਦੇ ਸਵੈਬ ਅਤੇ ਵਿਸੇਰਾ ਦੇ ਨਮੂਨਿਆਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ, ਜੋ ਕਿ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤੀਆਂ ਗਈਆਂ ਨੇ, ਕਿ ਕਿਸੇ ਤਰੀਕੇ ਦਾ ਸਰੀਰਕ ਸ਼ੋਸ਼ਣ ਸੀ ਜਾਂ ਨਹੀਂ। ਤੁਹਾਨੂੰ ਦੱਸ ਦਈਏ ਕਿ ਕਈ ਵੱਡੇ ਬਿਆਨ ਇਹ ਵੀ ਸਾਹਮਣੇ ਆ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸਦੇ ਸਾਥੀਆਂ ਦੇ ਵੱਲੋਂ ਪਹਿਲਾਂ ਕਮਲ ਕੌਰ ਭਾਬੀ ਦਾ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਗਲਾ ਘੋਟ ਕੇ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਨੇ ਵੀ ਇਹ ਸਾਫ਼ ਕਰ ਦਿੱਤਾ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਕਤਲ ਕਾਂਡ ਦਾ ਮਾਸਟਰਮਾਈਂਡ ਹੈ। ਇਸੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਹਰਪਾਲ ਸਿੰਘ ਖਾਰਾ ਦਾ ਵੱਡਾ ਬਿਆਨ ਇਹ ਹੈ ਕਿ ਪੰਜਾਬ ਪੁਲਿਸ ਦੇ ਅੰਡਰ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ।
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ ਜੀ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਤੇ ਘਰੇ ਹੀ ਸੀਗਾ ਉਹ, ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਹ ਤੋਂ ਬਾਅਦ ਨਹੀਂ ਮਿਲਿਆ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀਗੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ ਇਹਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂ ਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਇਹ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ, ਯਾਨੀ ਪੈਸੇ ਪੂਸੇ ਦਿੱਤੇ ਸੀ ਉਹਨੂੰ,
ਪਹਿਲਾਂ ਵਾਲੇ ਮਸਲੇ।
ਹੂੰ।
ਤੇ ਉਦੋਂ ਪਤਾ ਨਹੀਂ ਇਹ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਇਹ ਸਿਸਟਮ, ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਇਹ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਹੂੰ। ਆਈ ਆਈ ਕੁੜੀ ਸੀ ਉਹ ਜੀ, ਮਾਫੀ ਮੰਗ ਕੇ ਗਈ ਸੀ
ਉਹ ਤਾਂ ਹੋਰ ਹੋ
ਤੇ ਉਹ ਨਹੀਂ
ਜੀ।
ਸਕਦੀ।
ਪਤਾ ਕੌਣ ਸੀਗੀ ਕੌਣ ਨਹੀਂ।
ਅੱਛਾ ਅੱਛਾ
ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ।
ਹੂੰ।
ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ ਮੈਂ ਨਹੀਂ ਉਹਦੇ ਬਾਰੇ ਜਾਣਦਾ ਜੀ।
ਕਦੇ ਘਰੇ ਮਿਲਣ ਆਉਂਦੇ ਰਹੇ ਅੰਮ੍ਰਿਤਪਾਲ ਜੀ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਂਦਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਂਦਾ ਜੀ।
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਗਾ ਜੀ
ਹੂੰ।
ਸਹੀ ਸੀ ਉਹ।
ਇਹ। ਹਾਂ ਬਿਲਕੁਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਿਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਹਾਂ ਅਸੀਂ, ਇਹ ਕਰਨਗੇ ਜੋ ਵੀ ਕਰਨਗੇ।
ਅੱਛਾ, ਇੱਕ ਇਹ ਵੀ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ 'ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ, ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜ੍ਹੇ ਚਿਰ ਬਾਅਦ।
ਕਿੱਥੇ ਗਿਆ ਸੀ? ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ ਨਹੀਂ ਵਾਸਤੇ ਆ ਗਿਆ ਸੀ।
ਹਾਂ, ਰੁਜ਼ਗਾਰ ਵਾਸਤੇ ਗਿਆ ਸੀਗਾ ਜੀ। ਹਾਂ, ਤੇ ਕੋਈ ਉਹ ਹਾਂ ਉਹ
ਉਦੋਂ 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 ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਕੇ, ਹਾਂ ਜੀ, ਬਾਣੇ 'ਚ ਹੀ ਸੀ। ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ।
ਹੂੰ।
ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ
ਜੀ।
ਉਹ ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ ਹੈ ਸਿੱਖੀ ਨਾਲ।
ਨਹੀਂ ਸੀਗਾ ਜੀ। ਹਾਂਜੀ ਹਾਂਜੀ ਹਾਂਜੀ।
ਦੇਖੋ, ਸਾਡੀ ਤਾਂ ਉਦੋਂ ਵੀ ਇਹੀ ਰਿਕੁਐਸਟ ਸੀ ਕਿ ਇਹਨਾਂ ਤੋਂ ਕੋਈ ਚੀਜ਼ ਰਿਕਵਰ ਨਹੀਂ ਹੋਣੀ। ਰਿਕਵਰ ਆਲਰੇਡੀ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਉਹ ਰਿਕਵਰ ਹੋ ਚੁੱਕਾ, ਫਰਦਰ ਕੋਈ ਰਿਕਵਰੀ ਨਹੀਂ ਕਰਨੀ। ਮੋਬਾਈਲ ਵਗੈਰਾ ਵੀ ਇਹਨਾਂ ਨੂੰ ਹੈਂਡਓਵਰ ਕੀਤਾ ਹੋਇਆ। ਅੱਜ ਮੈਨੂੰ ਉਮੀਦ ਬਹੁਤ ਹੈ ਕਿ ਅੱਜ ਜਿਹੜਾ ਇਹ ਜੁਡੀਸ਼ੀਅਲ ਰਿਮਾਂਡ ਬਣਦਾ, ਪੁਲਿਸ ਰਿਮਾਂਡ ਨਹੀਂ ਬਣਦਾ।
ਤੁਸੀਂ ਇਹਦੇ ਅਪੀਲ ਕਰੋਗੇ?
ਹਾਂ, ਅਸੀਂ ਬਹਿਸ ਕਰਾਂਗੇ। ਜੇ ਅਗਰ ਇਹ ਪੁਲਿਸ ਰਿਮਾਂਡ ਮੰਗਦੇ ਨੇ ਤਾਂ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਜਦੋਂ ਆਲਰੇਡੀ ਕੋਈ ਵੈਪਨ ਰਿਕਵਰ ਹੀ ਨਹੀਂ ਇਸ ਦੇ ਵਿੱਚ ਹੋਣਾ ਤੇ ਜਿਹੜੇ ਨਿੱਕੀਆਂ ਮੋਟੀਆਂ ਚੀਜ਼ਾਂ ਰਿਕਵਰ ਹੋ ਚੁੱਕੀਆਂ ਨੇ ਤੇ ਇਸ ਦੇ ਵਿੱਚ ਫਰਦਰ ਜਿਹੜੀ ਰਿਕਵਰੀ ਦੀ ਨਹੀਂ ਕੋਈ ਲੋੜ, ਤੇ ਮੈਟਰ ਆਫ ਐਵੀਡੈਂਸ ਹੈ, ਬਲਾਈਂਡ ਮਰਡਰ ਹੈ।
ਖੈਰਾ ਸਾਹਿਬ, ਇਹਨਾਂ ਦੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ ਨਹੀਂ।
ਅੱਛਾ, ਇੱਕ ਇਹ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਆਈ, ਤੁਸੀਂ ਇਸ ਤੋਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ ਨਹੀਂ।
ਜੀ, ਅੱਜ ਤੁਹਾਡੇ ਨਾਲ ਆਪਣਾ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ ਸਾਹਿਬ ਵੀ ਆਏ ਨੇ?
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ ਇਸ ਕੇਸ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ।
ਉਹਨਾਂ ਦਾ ਵੀ?
ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ ਰਿਹਾ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀਗਾ।
ਅੱਛਾ, ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਦਾ ਲਾਇਆ ਜਾ ਰਿਹਾ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਨਿਆਂਪਾਲਿਕਾ ਦਾ ਫੇਸ ਕਰਨਾ ਚਾਹੀਦਾ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ KPS Gill ਵੀ ਐਂ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ।
ਜੀ।
ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਆਹ ਚੱਕਰ ਹੈ।
ਤੁਹਾਨੂੰ ਲੱਗਦਾ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ ਨੇ।
ਕਿਹੜੀ ਪੁਲਿਸ ਦੇ ਕਿਹੜੀ ਪੁਲਿਸ ਤੇ ਯਕੀਨ ਹੈ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਤਾਂ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ, ਜਦੋਂ ਅੱਬਲ ਤਾਂ ਇਹਨਾਂ ਦੀ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ?
ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੇ ਅੰਦਰ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504।